ਮਾਤਾ ਜੀ, ਕਿੰਨੀ ਤਰੀਕ ਨੂੰ ਆਨੰਦ ਕਾਰਜ ਆ?
ਅਗਲੇ ਮਹੀਨੇ ਦੀ ਚਾਰ ਪੰਜ ਦਾ।
ਚਾਰ ਪੰਜ ਤਰੀਕ ਨੂੰ ਆਨੰਦ ਕਾਰਜ ਆ ਤੇ ਕੋਈ ਤਿਆਰੀ ਹੋਈ ਆ ਜੇ ਕਿ ਨਹੀਂ ਹੋਈ?
ਨਹੀਂ ਜੀ, ਅਜੇ ਕੋਈ ਤਿਆਰੀ ਨਹੀਂ ਹੋਈ।
ਕੋਈ ਲੀੜਾ ਕੱਪੜਾ ਜਾਂ ਕੋਈ ਸੌਦਾ, ਕੋਈ ਹੋਰ ਕੋਈ ਤਿਆਰੀ? ਪੱਚੀ ਸੌ ਰੁਪਏ ਵਿੱਚ ਸੱਤ ਜੀਆਂ ਨੂੰ ਇਹ ਮਾਤਾ ਪਾਲ ਰਹੀ ਆ। ਤੇ ਸੰਗਤ ਜੀ, ਇਹ ਤੁਹਾਡੇ ਹੱਥ ਵਾਸ ਆ, ਕਿਉਂਕਿ ਬੇਟੀ ਦਾ ਪੰਜ ਤਰੀਕ ਨੂੰ ਆਨੰਦ ਕਾਰਜ ਆ। ਤੁਸੀਂ ਖੁਦ ਆ ਕੇ ਇਸ ਪਰਿਵਾਰ ਦੀ ਮਦਦ ਕਰਨੀ ਆ। ਪਰਿਵਾਰ ਦਾ ਨੰਬਰ ਆ ਅਠਾਨਵੇਂ ਸੱਤ ਅੱਸੀ ਤਿਹੱਤਰ ਚਾਰ ਅਠੱਤਰ। ਇਸ ਪਰਿਵਾਰ ਨੂੰ ਥੋੜਾ ਬਹੁਤਾ ਦਸਵੰਧ ਦਿੱਤਾ ਜਿਹੜਾ ਵਾ ਬਹੁਤ ਚੰਗੇ ਲੇਖੇ ਲੱਗੂਗਾ। ਜਿਹੜੀ ਧੀ ਆ ਉਹ ਆਪਣੇ ਘਰ ਸੁਖੀ ਵਸ ਸਕੂਗੀ, ਕਿਉਂਕਿ ਇਸ ਸਮੇਂ ਵਿੱਚ ਹਾਲਾਤ ਬਹੁਤ ਮਾੜੇ ਆ ਪਰਿਵਾਰ ਦੇ। ਸਾਨੂੰ ਸਾਰਿਆਂ ਨੂੰ ਸਾਥ ਆ, ਇਸ ਪਰਿਵਾਰ ਦੀ ਬਾਂਹ ਫੜੀਏ, ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪ ਖੁਦ ਆ ਕੇ ਮਦਦ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪਾਂ ਪਹੁੰਚੇ ਆ ਬਟਾਲੇ ਜੋ ਤੇਲਣੀਆਂ ਪਿੰਡ ਆ। ਇੱਥੇ ਇੱਕ ਜਿਹੜਾ ਲੜਕੀ ਦੇ ਆਨੰਦ ਕਾਰਜ ਆ ਜਿਹੜਾ ਪੰਜ ਤਰੀਕ ਨੂੰ। ਜਿਹੜੇ ਘਰ ਦੇ ਹਾਲਾਤ ਬਹੁਤ ਹੀ ਤਰਸਯੋਗ ਨੇ, ਕਿਉਂਕਿ ਜਿਹੜੇ ਅੱਜ ਘਰ ਦੇ ਹਾਲਾਤ ਵੇਖ ਕੇ ਰੂਹ ਕੰਬ ਗਈ ਆ, ਕਿਉਂਕਿ ਏਡੇ ਛੋਟੇ ਜਿਹੇ ਘਰ ਵਿੱਚ ਸੱਤ ਜੀ ਰਹਿ ਰਹੇ ਆ, ਜਿਹੜੇ ਪੰਜ ਧੀਆਂ ਰਹਿ ਰਹੀਆਂ ਵਾ, ਦੋ ਛੋਟੇ ਬੱਚੇ ਰਹਿ ਰਹੇ ਆ, ਦੋ ਕਮਰੇ ਆ। ਆ ਤੁਸੀਂ ਚੌਂਕਾ ਦੇਖ ਰਹੇ ਜੇ, ਕਿਉਂਕਿ ਕੋਈ ਅੱਕ ਹਾਰ ਕੇ ਜਿਹੜਾ ਤਰਸ ਦੇ ਆਧਾਰ ਤੇ ਤੁਸੀਂ ਇਸ ਪਰਿਵਾਰ ਦੀ ਮਦਦ ਕਰਨੀ ਆ। ਜੋ ਤੁਸੀਂ ਦੇਖ ਰਹੇ ਜੇ, ਇਹਨਾਂ ਦਾ ਚੁੱਲ੍ਹਾ ਚੌਂਕਾ ਬਣਿਆ ਹੋਇਆ ਵਾ, ਇਹਦੇ ਵਿੱਚ ਹੀ ਰੋਟੀ ਪਾਣੀ ਕਰਦੇ ਆ। ਕੋਈ ਸਿਲੰਡਰ, ਕੋਈ ਚੁੱਲ੍ਹਾ ਕੋਈ ਹੈ ਨਹੀਂ ਆ। ਤੇ ਤੁਸੀਂ ਦੇਖ ਰਹੇ ਜੇ ਇਹਦੇ ਉੱਤੇ ਟੀਨਾਂ ਪਈਆਂ ਹੋਈਆਂ ਨੇ। ਉੱਤੇ ਵੇਖੋ ਤੁਸੀਂ ਛੱਤ ਤੇ ਦੇਖ ਰਹੇ, ਪੱਖਾ ਵੀ ਨਹੀਂ ਲੱਗਾ ਹੋਇਆ, ਕਿਉਂਕਿ ਗਰਮੀ ਜਿਹੜੀ ਤਾਪਮਾਨ ਬਹੁਤ ਜ਼ਿਆਦਾ ਵੱਧ ਚੁੱਕਾ, ਪੰਤਾਲੀ ਡਿਗਰੀ ਤਾਪਮਾਨ ਤੇ ਕੋਈ ਪੱਖਾ ਨਹੀਂ ਹੈ ਛੱਤ ਤੇ। ਤੇ ਪਰਿਵਾਰ ਨੇ ਅਨ- ਇੱਕ ਬੇਟੀ ਦਾ ਜਿਹੜਾ ਆਨੰਦ ਕਾਰਜ ਆ ਪੰਜ ਤਰੀਕ ਨੂੰ ਰੱਖਿਆ ਵਾ, ਤੇ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਇਹ ਆਨੰਦ ਕਾਰਜ ਹੋਣਾ ਵਾ। ਪਰਿਵਾਰ ਦੀ ਤੁਸੀਂ ਖੁਦ ਆ ਕੇ ਮਦਦ ਕਰਨੀ ਹੈ। ਪਰਿਵਾਰ ਦਾ ਨੰਬਰ ਆ ਅਠਾਨਵੇਂ ਸੱਤ ਅੱਸੀ ਤਿਹੱਤਰ ਚਾਰ ਅਠੱਤਰ। ਮਾਤਾ ਜੀ ਵੀ ਬੈਠੇ ਆ ਤੇ ਜਿਹੜੀ ਲੜਕੀ ਦਾ ਆਨੰਦ ਕਾਰਜ ਆ ਉਹ ਵੀ ਬੈਠੀ ਆ। ਤੇ ਆਪਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਆ, ਮਾਤਾ ਜੀ ਨੂੰ ਪੁੱਛਦੇ ਆ ਕਿੰਨੀ ਤਰੀਕ ਨੂੰ ਆਨੰਦ ਕਾਰਜ ਆ। ਮਾਤਾ ਜੀ, ਕਿੰਨੀ ਤਰੀਕ ਨੂੰ ਆਨੰਦ ਕਾਰਜ ਆ?
ਅਗਲੇ ਮਹੀਨੇ ਦੀ ਚਾਰ ਪੰਜ ਦਾ।
ਚਾਰ ਪੰਜ ਤਰੀਕ ਨੂੰ ਆਨੰਦ ਕਾਰਜ ਆ ਤੇ ਕੋਈ ਤਿਆਰੀ ਹੋਈ ਆ ਜੇ ਕਿ ਨਹੀਂ ਹੋਈ?
ਨਹੀਂ ਜੀ, ਅਜੇ ਕੋਈ ਤਿਆਰੀ ਨਹੀਂ ਹੋਈ।
ਕੋਈ ਲੀੜਾ ਕੱਪੜਾ ਜਾਂ ਕੋਈ ਸੌਦਾ, ਕੋਈ ਹੋਰ ਕੋਈ ਤਿਆਰੀ?
ਹਾਂਜੀ, ਨਹੀਂ ਹੋਈ।
ਤੇ ਤੁਸੀਂ ਕੀ ਅਪੀਲ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ?
ਮੈਂ ਮੇਰੀ ਭੈਣ ਭਰਾਵਾਂ ਅੱਗੇ ਇਹੀ ਬੇਨਤੀ ਆ, ਭੈਣ ਭਰਾਵਾਂ ਦੇ ਅੱਗੇ, ਕਿ ਮੇਰੇ ਮਦਦ ਤੇ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ।
ਕਿਉਂਕਿ ਜ਼ਰੂਰ ਸੰਗਤ ਜ਼ਰੂਰ ਮਦਦ ਕਰੂਗੀ। ਤੁਸੀਂ ਆਪ ਦੱਸੋ ਕਿ ਮਤਲਬ ਹਾਲਾਤ ਕਿੱਦਾਂ ਦੇ ਘਰ ਦੇ, ਰੋਟੀ ਪਾਣੀ ਕਿੱਦਾਂ ਹੁਣ ਇਸ ਟਾਈਮ ਵਿੱਚ ਰੋਟੀ ਪਾਣੀ ਕਿੱਦਾਂ ਬਣਦਾ ਵਾ ਜਾਂ ਨਹੀਂ ਬਣਦਾ, ਜਾਂ ਕਿੱਥੋਂ ਲਿਆ ਕੇ ਖਾਂਦੇ ਜੇ, ਕਿੱਦਾਂ ਚੱਲਦਾ ਸਿਸਟਮ?
ਸਿਸਟਮ ਵੀ ਕੰਮ ਤੇ ਜਾਂਦੀ ਆ ਤੇ ਫਿਰ ਉਧਰੋਂ ਆਪਾਂ ਥੋੜਾ ਬਹੁਤਾ ਲੈ ਆਉਂਦੇ ਆ ਤੇ ਫਿਰ ਗੁਜ਼ਰ ਮੁਸ਼ਕਲ।
ਕੀ ਕੰਮ ਕਰਦੇ ਤੁਸੀਂ, ਕੀ ਕੰਮ ਕਰਦੇ ਜੇ?
ਮੈਂ ਘਰਾਂ ਵਿੱਚ ਸਫਾਈਆਂ ਕਰਦੀ।
ਕਿੰਨੇ ਪੈਸੇ ਦਿੰਦੇ ਆ ਉਹ?
ਮੈਂ ਪੱਚੀ ਕੁ ਸੌ ਰੁਪਏ ਦਾ ਕੰਮ ਕਰਦੀ ਹਾਂ।
ਪੱਚੀ ਸੌ ਰੁਪਏ ਵਿੱਚ ਸੱਤ ਬੱਚੇ ਪਾਲ ਜਾਂਦੇ ਆ?
ਨਹੀਂ ਜੀ, ਮੁਸ਼ਕਲ ਆ ਵੀ ਮੈਂ ਕਦੀ ਸੌ ਲੈ ਆਵਾਂ, ਕਦੀ ਦੋ ਸੌ ਲੈ ਆਵਾਂ, ਇਸ ਤਰ੍ਹਾਂ ਕਰਕੇ।
ਮਤਲਬ ਸੌ ਦੋ ਸੌ ਨਾਲ ਵੀ ਘਰ ਦਾ ਖਰਚਾ ਨਹੀਂ ਚੱਲਦਾ। ਪੱਚੀ ਸੌ ਰੁਪਏ ਵਿੱਚ ਸੱਤ ਜੀਆਂ ਨੂੰ ਇਹ ਮਾਤਾ ਪਾਲ ਰਹੀ ਆ। ਤੇ ਸੰਗਤ ਜੀ, ਇਹ ਤੁਹਾਡੇ ਹੱਥ ਵਾਸ ਆ, ਕਿਉਂਕਿ ਬੇਟੀ ਦਾ ਪੰਜ ਤਰੀਕ ਨੂੰ ਆਨੰਦ ਕਾਰਜ ਆ। ਤੁਸੀਂ ਖੁਦ ਆ ਕੇ ਇਸ ਪਰਿਵਾਰ ਦੀ ਮਦਦ ਕਰਨੀ ਆ। ਪਰਿਵਾਰ ਦਾ ਨੰਬਰ ਆ ਅਠਾਨਵੇਂ ਸੱਤ ਅੱਸੀ ਤਿਹੱਤਰ ਚਾਰ ਅਠੱਤਰ। ਇਸ ਪਰਿਵਾਰ ਨੂੰ ਥੋੜਾ ਬਹੁਤਾ ਦਸਵੰਧ ਦਿੱਤਾ ਜਿਹੜਾ ਵਾ ਬਹੁਤ ਚੰਗੇ ਲੇਖੇ ਲੱਗੂਗਾ। ਜਿਹੜੀ ਧੀ ਆ ਉਹ ਆਪਣੇ ਘਰ ਸੁਖੀ ਵਸ ਸਕੂਗੀ, ਕਿਉਂਕਿ ਇਸ ਸਮੇਂ ਵਿੱਚ ਹਾਲਾਤ ਬਹੁਤ ਮਾੜੇ ਆ ਪਰਿਵਾਰ ਦੇ। ਸਾਨੂੰ ਸਾਰਿਆਂ ਨੂੰ ਸਾਥ ਆ, ਇਸ ਪਰਿਵਾਰ ਦੀ ਬਾਂਹ ਫੜੀਏ, ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪ ਖੁਦ ਆ ਕੇ ਮਦਦ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।